ਲਾਵੇ ਕਿਨਾਰਾ ਹੋਰ ਜ਼ਬਰਦਸਤ। ਸੁਮੇਧ ਜੀ, ਜੇ ਆਵਾਜ਼ ਸੁਣ ਰਹੇ ਨੇ, ਉਹ ਵੀ ਆ ਜਾਣ ਪ੍ਰੋਪਰ। ਜੇ ਮੇਰਾ ਕੋਈ ਹੋਰ ਸੱਜਣ ਮਿੱਤਰ ਰਹਿ ਰਿਹਾ ਤਾਂ ਸਟੇਜ ਕੋਲ ਆ ਕੇ ਦੱਸ ਦੇਣ ਕਿਰਪਾ ਕਰਕੇ। ਜਿਹੜੇ ਮੰਦਰ ਦੇ ਮੁੱਖ ਸੇਵਾਦਾਰ ਵਜੋਂ ਪੀਰ ਬਜਰੰਗੇ। ਟੋਨੀ ਆਜਾ ਜੀ, ਆ ਜਾ।
ਸਾਰੇ ਭਗਤਾਂ ਨੂੰ ਜਿੰਨੇ ਵੀ
ਉਹਨਾਂ ਦਾ ਮਾਣ ਕਰਾ ਲਓ। ਬਾਬਾ ਜੀ ਜਿਹੜੇ ਟੈਂਟ ਵਾਲੇ ਜੀ ਨਾਲ ਆਪਣੇ ਐਮਸੀ ਸਾਹਿਬ ਨਾਲ ਆਏ ਨੇ, ਉਹ ਵੀ ਆਪਣਾ ਸਨਮਾਨ ਲੈ ਕੇ ਜਾਣ। ਤੇ ਸਾਰੀ ਸੰਗਤ ਨੂੰ ਬੇਨਤੀ ਹੈ, ਬੜਾ ਕਦਮ ਬਿੱਲੂ ਜੀ, ਐਮਸੀ ਸਾਹਿਬ ਨੂੰ ਤੇ ਦੋਨੇ ਪ੍ਰਧਾਨਾਂ ਨੂੰ ਬੇਨਤੀ ਹੈ, ਪ੍ਰੈਸ ਵਾਲੇ ਵੀਰ ਨੂੰ ਬਾਈਟ ਕਰਕੇ ਜ਼ਰੂਰ ਜਾਓ।
ਇਹ ਕਾਵੜ ਯਾਤਰਾ ਜੀ 11ਵੀਂ ਕਾਵੜ ਯਾਤਰਾ ਹੈ। ਅੱਜ ਤਕਰੀਬਨ 40 ਬੱਚੇ ਜਿਹੜੇ ਕਿ ਹਰਿਦੁਆਰ ਤੋਂ ਪੈਦਲ ਯਾਤਰਾ ਕਰਕੇ ਬਾਬਾ ਜੀਵਨ ਸਿੰਘ ਨਗਰ ਪਾਸੀ ਰੋਡ ਪਹੁੰਚੇ ਨੇ ਤੇ ਇਹਨਾਂ ਦੇ ਪਹੁੰਚਣ ਤੇ ਮੈਂ ਬਹੁਤ ਖੁਸ਼ੀ ਵਿਅਕਤ ਕਰਦਾ। ਇੰਨੀ ਦੂਰ 250 ਕਿਲੋਮੀਟਰ ਪੈਦਲ ਚੱਲ ਕੇ ਬੱਚਿਆਂ ਨੇ ਜੋ ਯਾਤਰਾ ਕੀਤੀ ਹੈ, ਇਹਨਾਂ ਵਾਸਤੇ ਸ਼ਾਬਾਸ਼ੀ ਹੈ ਤੇ ਭਗਵਾਨ ਭੋਲੇਨਾਥ ਜੀ ਇਹਨਾਂ ਦੇ ਉੱਪਰ ਆਪਣੀ ਕਿਰਪਾ ਬਣਾ ਕੇ ਰੱਖਣ।
ਵਾਪਸੀ ਕਦੋਂ ਕਰੀ ਹੈ ਜੀ ਇਹਨਾਂ ਨੇ?
ਇਹ ਅੱਜ 22 ਤਰੀਕ ਸ਼ਾਮ ਨੂੰ ਬੱਚੇ ਪਹੁੰਚੇ ਹੈ ਜੀ ਤੇ ਕੱਲ ਜਿਵੇਂ ਤੁਹਾਨੂੰ ਪਤਾ ਹੈ ਵੀ ਸ਼ਿਵਰਾਤਰੀ ਦਾ ਪਾਵਨ ਉਤਸਵ ਹੈ ਤੇ ਕੱਲ ਇਹ ਸਾਰੇ ਬੱਚੇ ਜੋ ਆਪਣੇ ਨਾਲ ਜਲ ਲੈ ਕੇ ਆਏ ਹੈ, ਇਹ ਸਵੇਰੇ ਜਲ ਅਭਿਸ਼ੇਕ ਸ਼ਿਵ ਜੀ ਦਾ ਕਰਨਗੇ ਜੀ ਕੱਲ ਸਵੇਰੇ।
ਪ੍ਰਧਾਨ ਜੀ, ਕੀ ਕੀ ਪ੍ਰਥਾ ਹੁੰਦੀ ਹੈ ਜਦੋਂ ਕਾਵੜੀਏ ਵਾਪਸ ਆਉਂਦੇ? ਇੱਕ ਮਿੰਟ।
ਨਹੀਂ ਬੋਲਦੇ।
ਪ੍ਰਧਾਨ ਜੀ, ਜਿਹੜੇ ਆਏ ਆ ਕਾਵੜੇ ਵਾਪਸ, ਕੀ ਪ੍ਰਥਾ ਹੁੰਦੀ ਆ ਕਿ ਜਦੋਂ ਆਉਂਦੇ ਸਮਾਪਤੀ ਹੁੰਦੀ ਹੈ, ਕੀ ਕੀ ਕਰਦੇ ਆ ਉਹਦੇ ਵਿੱਚ?
ਦੇਖੋ ਜੀ, ਜਦ ਕਾਵੜੀਏ ਪਹਿਲਾਂ ਤਾਂ ਇੱਥੋਂ ਆਪਣਾ ਜਲ ਭਰ ਕੇ ਆਪਣਾ ਹਰਿਦੁਆਰ ਜੀ ਤੋਂ ਪੈਦਲ ਉਰੇ ਪਹੁੰਚਦੇ ਆ। ਉਰੇ ਪਹੁੰਚ ਕੇ ਜਿਵੇਂ ਹੁਣ ਸ਼ਾਮ ਹੋ ਗਈ ਹੈ ਤਾਂ ਸ਼ਾਮ ਨੂੰ ਜਲ ਨਹੀਂ ਚੜ੍ਹਦਾ। ਸਾਰੇ ਹਿੰਦੂ ਧਰਮ ਦੇ ਵਾਸੀਆਂ ਨੂੰ ਪਤਾ ਹੈ ਵੀ ਸ਼ਾਮ ਨੂੰ ਕਦੇ ਜਲ ਨਹੀਂ ਚੜ੍ਹਦਾ ਹੁੰਦਾ। ਹੁਣ ਕੱਲ੍ਹ ਸ਼ਿਵਰਾਤਰੀ ਵਾਲੇ ਦਿਨ ਸਵੇਰੇ ਜਲ ਚੜ੍ਹਾਉਣਗੇ। ਜਲ ਚੜ੍ਹਾਉਣ ਤੋਂ ਬਾਅਦ ਆਪਣੇ ਆਪਣੇ ਘਰ ਜਾ ਕੇ ਮੱਥਾ ਟੇਕਣਗੇ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਇਹ ਯਾਤਰਾ ਹੈ ਸਫਲ ਹੋਏਗੀ।
ਕਾਵੜ ਯਾਤਰਾ ਤੇ ਤੁਸੀਂ ਉਰੇ ਆਏ ਹੋ, ਕਿਹੜੀ ਜਗ੍ਹਾ, ਇਹਦੇ ਬਾਰੇ ਦੱਸੋ।
ਮੈਂ ਆਪਣੇ ਵਾਰਡ ਦੇ ਵਿੱਚ ਬਾਬਾ ਜੀਵਨ ਸਿੰਘ ਨਗਰ ਸ਼ਿਵ ਮੰਦਰ ਇੱਥੇ ਪਹੁੰਚਿਆ ਤੇ ਆਏ ਸਾਲ ਇੱਥੇ ਕਾਵੜੀਏ ਜਾਂਦੇ ਨੇ ਹਰਿਦੁਆਰ ਤੇ ਇਹ 11ਵੀਂ ਕਾਵੜ ਯਾਤਰਾ ਹੈ, ਜਿਹਦੇ ਵਿੱਚ ਇਸ ਵਾਰ 40 ਕਾਵੜੀਏ ਜਾ ਕੇ ਆਪਣੀ ਮਨੋਕਾਮਨਾ ਲੈ ਕੇ ਜਾ ਕੇ ਸ਼ੰਕਰ ਭੋਲੇ ਦਾ ਜਲ ਹਰਿਦੁਆਰ ਤੋਂ ਲਿਆ ਕੇ ਇੱਥੇ ਆ ਕੇ ਅਰਪਿਤ ਕਰਦੇ ਨੇ। ਆਏ ਸਾਲ ਇਹ ਸ਼ਿਵਰਾਤਰੀ ਤੋਂ ਇੱਕ ਦਿਨ ਪਹਿਲਾਂ ਇੱਥੇ ਪਹੁੰਚਦੇ ਨੇ ਤੇ ਸ਼ਿਵਰਾਤਰੀ ਵਾਲੇ ਦਿਨ ਭੋਲੇ ਸ਼ੰਕਰ ਨੂੰ ਆਪਣਾ ਜਲ ਅਰਪਿਤ ਕਰਦੇ ਨੇ ਤੇ ਆਪਣੀ ਪੂਰੀ ਯਾਤਰਾ ਸਫਲ ਕਰਦੇ ਨੇ।
ਅੱਜ ਆਪਾਂ ਕਾਵੜੀ ਆਏ ਨੇ ਉਰੇ, ਕਿਹੜੀ ਜਗ੍ਹਾ ਤੇ ਇਹਦੀ ਜਿਹੜੀ ਪ੍ਰਥਾ ਹੈ ਕਾਵੜੀ ਦੀ, ਉਹਦੇ ਬਾਰੇ ਦੱਸ ਦਿਓ।
ਜੈ ਭੋਲੇ ਸ਼ੰਕਰ ਜੀ ਦੀ। ਜਿਹੜੇ ਸਾਡੇ ਕਾਵੜੀਏ ਆਏ ਨੇ, ਮੰਦਰ ਆਯੋਜਨ ਕਮੇਟੀ ਜਿਸ ਦੇ ਮੁੱਖ ਸੇਵਾਦਾਰ ਸਾਡੇ ਰਾਜੂ ਜੀ, ਸੁਰੇਸ਼ ਜੀ ਤੇ ਇਹਨਾਂ ਦੀ ਟੀਮ ਹੈ, ਇਹਨਾਂ ਨੇ ਕਾਵੜੀਆਂ ਦਾ ਬਹੁਤ ਵਧੀਆ ਸਵਾਗਤ ਕਰਿਆ, ਜਿਸ ਦੇ ਵਿੱਚ ਸਾਡੇ ਵਾਰਡ ਦੇ ਐਮਸੀ ਸਾਹਿਬ ਆਪ ਪਾਰਟੀ ਤੋਂ ਖਾਸ ਕਰ ਅੱਜ ਮੌਜੂਦ ਹੋਏ ਨੇ ਤੇ ਸਾਡੇ ਪਟਿਆਲਾ ਤੋਂ ਡਾਕਟਰ BR Ambedkar society ਦੇ ਪ੍ਰਧਾਨ ਸੋਨੂ ਸੇਲਵਾਨ ਜੀ, ਮੋਨੂ ਰਖੜਾ ਜੀ, ਅਮਨਦੀਪ ਬਾਦਲ ਜੀ, ਪੰਕਜ ਬੰਟੀ ਜੀ, ਸੁਮੇਰ ਜੀ ਅਤੇ ਇਹਨਾਂ ਦੀ ਸਾਰੀ ਟੀਮ ਅੱਜ ਸ਼ਮੂਲੀਅਤ ਕੀਤੀ ਹੈ ਤੇ ਕਾਵੜੀਆਂ ਦਾ ਬਹੁਤ ਜ਼ੋਰ ਸ਼ੋਰ ਨਾਲ ਇਹਨਾਂ ਨੇ ਸਵਾਗਤ ਕਰਿਆ। ਕਾਵੜੀਏ ਸਾਡੇ ਕੁਝ ਦਿਨ ਪਹਿਲਾਂ ਹਰਿਦੁਆਰ ਤੋਂ ਜਲ ਲੈ ਕੇ ਚੱਲੇ ਸੀ। ਜਲ ਦੀ ਜਿਹੜੀ ਪ੍ਰਥਾ ਹੈ, ਉਹ ਭੋਲੇ ਸ਼ਿਵ ਸ਼ੰਕਰ ਜੀ ਨੇ ਜਦੋਂ ਵਿਸ਼ ਪੀਤਾ ਸੀਗਾ, ਉਸ ਦੇ ਸਾਵਣ ਮਹੀਨੇ ਦੇ ਵਿੱਚ ਜਲ ਚੜ੍ਹਾ ਕੇ ਉਹਨਾਂ ਨੇ ਆਸ਼ੀਰਵਾਦ ਦਿੱਤਾ ਸੀ ਕਾਵੜੀਆਂ ਨੂੰ ਵੀ ਜਿਹੜਾ ਵੀ ਕਾਵੜੀਆ ਜਾਂ ਭੋਲੇ ਭਗਤ ਮੇਰੇ ਜਲ ਚੜ੍ਹਾਏਗਾ ਸ਼ਿਵਲਿੰਗ ਤੇ, ਉਸ ਦੀ ਸਾਰੀ ਮਨੋਕਾਮਨਾ ਪੂਰੀ ਹੋਣਗੀ। ਤੇ ਭੋਲੇ ਸ਼ੰਕਰ ਜੀ ਨੇ ਸਾਡੇ ਸਾਰੇ ਸਮਾਜ ਤੇ, ਵਾਲਮੀਕਨ ਸਮਾਜ ਤੇ ਆਪਣੀ ਪੂਰੀ ਕਿਰਪਾ ਕਰੀ ਹੋਈ ਹੈ। ਅਸੀਂ ਧੰਨਵਾਦੀ ਹਾਂ ਭੋਲੇ ਸ਼ੰਕਰ ਜੀ ਦੇ, ਇਸੇ ਤਰੀਕੇ ਨਾਲ ਸਾਡੇ ਸਮਾਜ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਜੈ ਭੋਲੇ ਸ਼ੰਕਰ ਜੀ।
ਪ੍ਰਧਾਨ ਜੀ, ਆਪਾਂ ਜਿਵੇਂ ਦੇਖ ਰਹੇ ਹਾਂ ਟੋਟਲ 40 ਹਨਾ, ਆਪਾਂ ਦੇਖ ਰਹੇ ਹਾਂ ਕਾਵੜ ਲੈ ਕੇ ਜਾ ਰਹੇ ਨੇ ਬੱਚੇ, ਵਿੱਚ ਮੈਂ ਛੋਟੇ ਬੱਚੇ ਵੀ, ਇਹਦੀ ਪ੍ਰਥਾ ਮਤਲਬ ਤੁਹਾਨੂੰ ਲੱਗਦਾ ਵੀ ਇਹ ਜਾਂਦੇ ਹੋਣੇ ਆ ਸਹੀ ਤਰੀਕੇ? ਕੋਈ ਇਹਦੀ ਕੋਈ ਖਾਸ ਰੀਤ ਵੀ ਹੁੰਦੀ ਹੈ ਜੀ?
ਕਾਵੜੀਆਂ ਦੀ
ਕਹਿੰਦੇ ਨਾ ਇੱਕ ਸਖਤ ਹੁੰਦੀ ਹੈ, ਉਹਦੇ ਬਾਰੇ ਵੀ ਥੋੜਾ ਚਾਨਣ ਪਾ ਦਿਓ।
ਕਾਵੜੀਆਂ ਨੂੰ ਲਿਜਾਣ ਵਾਲਾ ਭੋਲੇ ਸ਼ੰਕਰ ਹੈ ਜੀ। ਸਖਤ ਤਾਂ ਬਹੁਤ ਹੈ, ਦੇਖੋ, 250 ਕਿਲੋਮੀਟਰ ਆਣਾ ਤੇ 250 ਕਿਲੋਮੀਟਰ ਜਾਣਾ, ਆਪਾਂ 3 ਕਿਲੋਮੀਟਰ ਪਾਸੀ ਰੋਡ ਤੋਂ ਤਿਰਪੜੀ ਜਾਈਏ, ਉੱਥੇ ਹੀ ਥੱਕ ਜਾਂਦੇ ਹਾਂ। ਲੇਕਿਨ ਇਹ ਭੋਲੇ ਸ਼ੰਕਰ ਜੀ ਦੀ ਹੀ ਸ਼ਕਤੀ ਹੈ, ਉਹਨਾਂ ਦੀ ਹੀ ਮਹਿਮਾ ਹੈ, ਜਿਹੜੇ 7-8 ਸਾਲ ਦੇ ਬੱਚੇ, ਸਾਡੀ ਬੇਟੀਆਂ, ਲੜਕੀਆਂ ਅੱਜ ਕਾਵੜ ਯਾਤਰਾ ਨੂੰ ਲੈ ਕੇ ਜਾ ਰਹੇ ਨੇ ਤੇ ਉੱਥੋਂ 250 ਕਿਲੋਮੀਟਰ ਜਾਣਾ, 250 ਕਿਲੋਮੀਟਰ ਆਣਾ, ਇਹ ਸਾਰੀ ਭੋਲੇ ਸ਼ੰਕਰ ਜੀ ਦੀ ਹੀ ਮਹਿਮਾ ਹੈ, ਉਹਨਾਂ ਦੀ ਹੀ ਅਸੀਮ ਕਿਰਪਾ ਹੈ। ਤੇ ਭੋਲੇ ਸ਼ੰਕਰ ਦੇ ਜਿਹੜੇ ਭਗਤ ਨੇ ਰਸਤੇ ਦੇ ਵਿੱਚ ਲੰਗਰ ਸੇਵਾ ਕਰਦੇ ਨੇ, ਉਹਨਾਂ ਦਾ ਵੀ ਧੰਨਵਾਦੀ ਹਾਂ ਅਸੀਂ, ਜਿਹੜੇ ਕਿ ਨੇ ਭੋਲੇ ਸ਼ੰਕਰ ਜੀ ਦੀ ਸੇਵਾ ਕਰਦੇ ਆ, ਟਾਈਮ ਟੂ ਟਾਈਮ ਲੰਗਰ ਲਗਾਏ ਹੋਏ ਨੇ। ਪੂਰੇ ਭਾਰਤ ਵਰਸ਼ ਦੇ ਵਿੱਚ ਇਹਨਾਂ ਦੇ ਨਾਲ ਕਾਵੜੀਆਂ ਤੇ ਫੁੱਲ ਦੀ ਵਰਖਾ ਹੁੰਦੀ ਹੈ ਤੇ ਉਹ ਸਵਾਗਤ ਹੈ ਜਿਹੜਾ, ਉਹ ਸਮਝੋ ਕਿ ਭੋਲੇ ਸ਼ੰਕਰ ਦਾ ਹੀ ਸਵਾਗਤ ਕਰਦੇ ਆਪਾਂ ਸਾਰੇ।
ਪ੍ਰਧਾਨ ਜੀ, ਟੋਟਲ ਕਿੰਨੇ ਕੁ ਦਿਨ ਲੱਗਦੇ ਹੈ ਕਾਵੜੀਆਂ ਨੂੰ?
ਕਾਵੜ ਨੂੰ ਘੱਟੋ ਘੱਟ ਆਉਣ ਜਾਣ ਦੇ ਵਿੱਚ 10 ਦਿਨ ਲੱਗਦੇ ਨੇ ਤੇ ਜਿਹੜੀ ਤਿਰੋਸ਼ੀ ਹੈ, ਸ਼ਿਵਰਾਤਰੀ ਹੈ, ਸ਼ਿਵਰਾਤਰੀ ਨੂੰ ਸਾਰੇ ਹੀ ਸ਼ਿਵ ਸ਼ੰਕਰ ਦੇ ਜਿੰਨੇ ਮੰਦਿਰ ਹੈ ਉੱਥੇ ਜਲ ਚੜਾਇਆ ਜਾਂਦਾ ਹੈ। ਜਲ ਚੜਾ ਕੇ ਇਹਨਾਂ ਦੀ ਕਾਵੜ ਯਾਤਰਾ ਸੰਪੂਰਨ ਹੁੰਦੀ ਹੈ ਤੇ ਅਸੀਂ, ਸਾਡੀ ਸਾਰੀ ਟੀਮ ਭਗਵਾਨ ਭੋਲੇ ਸ਼ੰਕਰ ਜੀ ਨੂੰ ਹੱਥ ਜੋੜ ਕੇ ਦੁਆਵਾਂ ਕਰਦੀ ਹੈ, ਜਿਨ੍ਹਾਂ ਨੇ ਵੀ ਇਹਨਾਂ ਨੇ ਆਪਣੀ ਕਾਮਨਾਵਾਂ ਮੰਗੀਆਂ ਸੀ, ਸਾਰਿਆਂ ਦੀਆਂ ਪੂਰੀਆਂ ਕੀਤੀਆਂ ਜਾਣ।
ਜਾਂਦੇ ਔਰ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਜਾਂਦੇ ਨੂੰ?
ਅਸੀਂ ਬਾਬਾ ਜੀ 11 ਸਾਲ ਹੋ ਗਏ ਜਾਂਦੇ ਹੋਏ ਜੀ, ਪਾਸੀ ਰੋਡ ਤੋਂ ਜਾਂਦੇ, ਪਟਿਆਲਾ ਤੋਂ ਜੀ।
ਠੀਕ ਹੈ ਜੀ।
ਹਾਂ ਜੀ, ਹਰ ਸਾਲ ਜਾਂਦੇ ਆ ਜੀ। ਸਾਰੇ ਮੁੰਡੇ ਹੈਗੇ, 20-25 ਮੁੰਡੇ ਹੈਗੇ ਜੀ। ਹਰਿਦੁਆਰ ਤੋਂ ਇਧਰੋਂ ਟ੍ਰੇਨ ਤੇ ਜਾਂਦੇ, ਉਧਰੋਂ ਪੈਦਲ ਆਉਂਦੇ ਜੀ। ਹਰਿਦੁਆਰ ਤੋਂ ਜਲ ਚੱਕਦੇ ਆ ਜੀ।
ਬਾਬਾ ਜੀ, ਅੱਜ ਕੱਲ ਦੇਖਿਆ, ਅੱਜ ਕੱਲ ਦੀ ਜਿਹੜੀ ਪੀੜ੍ਹੀ ਲਾ ਲਓ ਹੈ ਨਾ, ਬਿਲਕੁਲ ਨਹੀਂ ਕਰਦੀ ਇਹੋ ਜਿਹੇ ਕੰਮ।
ਹਾਂ ਜੀ।
ਤੁਹਾਡੇ ਮਨ 'ਚ ਕਿੱਦਾਂ ਹੈ ਵੀ ਭੋਲੇ ਦਾ ਲੈ ਕੇ ਜਾਣਾ, ਉਹ ਵੀ ਪੈਦਲ ਇੰਨੇ ਦੂਰ?
ਨਹੀਂ ਬੋਲਾ ਜੀ, ਪਹਿਲਾਂ ਨਾਲੋਂ ਤਾਂ ਬਹੁਤ ਫਰਕ ਪੜ ਗਿਆ ਜੀ। ਹੁਣ ਤਾਂ ਪੰਜਾਬ 'ਚ ਵੀ ਬਹੁਤ ਕਾਵੜ ਆ ਰਹੀ ਹੈ ਆਪਣੇ। ਪਹਿਲਾਂ ਤਾਂ ਹਰਿਆਣਾ, ਯੂਪੀ ਸਾਈਡ ਚੱਲਦੀ ਸੀ, ਹੁਣ ਤਾਂ ਜਾ ਕੇ ਦੇਖੋ ਬਠਿੰਡੇ ਬਠੁੰਡੇ ਕਾਫੀ ਚੱਲ ਰਿਹਾ ਜੀ ਕਰੇਜ ਇਸ ਟਾਈਮ ਤਾਂ ਜੀ।
ਬਾਬੇ, ਜਦੋਂ ਕਾਵੜ ਲੈ ਕੇ ਵਾਪਿਸ ਆਈਦਾ ਹੈ, ਉਦੋਂ ਕੀ ਕਰਦੇ? ਮਤਲਬ ਸਿੱਧਾ ਘਰ ਜਾਂਦੇ ਹੋ ਜਾਂ ਮੰਦਿਰ 'ਚ ਕਿਤੇ ਰੁਕਦੇ ਹੋ? ਕੀ ਉਹਦੀ ਪ੍ਰਥਾ, ਮਤਲਬ ਜਿਵੇਂ ਆਪਾਂ ਦੇਖਦੇ ਨਾ ਮਹਿੰਦੀ ਵਗੈਰਾ ਵੀ ਲਾਉਂਦੇ ਆ, ਉਹਦੇ ਬਾਰੇ ਦੱਸਿਓ ਥੋੜਾ ਜਿਹਾ।
ਨਹੀਂ, ਕਾਵੜ ਲੈ ਕੇ ਤਾਂ ਸਿੱਧਾ ਜੀ ਇੱਥੇ ਜਲ ਚੜਾਉਣਾ ਹੁੰਦਾ ਜੀ ਮੰਦਿਰ 'ਚ। ਇੱਕ ਦਿਨ ਪਹਿਲਾਂ ਸ਼ਾਮ ਨੂੰ 7-8 ਵਜੇ, ਮਤਲਬ ਕਿ 9 ਵਜੇ ਤੱਕ ਉੱਥੇ ਆ ਜਾਓ। ਬਾਕੀ ਆਪਣੇ ਜਿਹੜੇ ਮੰਦਿਰ ਦੇ ਸੇਵਾਦਾਰ ਹੈ ਜੀ, ਹੋਰ ਪ੍ਰਧਾਨ ਪ੍ਰਧੂਨ, ਐਮਸੀ ਵਗੈਰਾ ਮੰਦਿਰ ਦੇ, ਉਹ ਆਪਣਾ ਖਾਣਾ ਪੀਣਾ, ਲੰਗਰ ਬਾਰੀ ਸਾਰਾ ਉਹ ਕਰਦੇ ਹੈ ਜੀ। ਸਵੇਰੇ ਅਸੀਂ 7-8 ਵਜੇ ਜਲ ਚੜਾਉਂਦੇ ਜੀ।
ਕਿਵੇਂ ਦਾ ਲੱਗਦਾ ਹੈ ਬਾਬਾ ਜੀ, ਭੋਲੇ ਇੰਨੀ ਦੂਰ ਜਾਂਦੇ ਹੋ ਤੁਸੀਂ, ਇੰਨੇ ਸਾਲਾਂ ਤੋਂ ਜਾ ਰਹੇ ਹੋ, ਕਿਵੇਂ ਦਾ ਲੱਗ ਰਿਹਾ ਹੈ?
ਬਸ ਇਹ ਤਾਂ ਭੋਲੇ ਦੀ ਮਰਜ਼ੀ ਹੈ, ਬਾਬਾ ਹਰ ਸਾਲ ਬੁਲਾਉਂਦਾ ਜੀ, ਹਰ ਸਾਲ ਜਾਂਦੇ ਜੀ ਅਸੀਂ ਤਾਂ।
ਮਤਲਬ ਨੰਗੇ ਪੈਰੀ ਜਾਂਦੇ ਹੋ, ਕਿਵੇਂ ਜਾਂਦੇ ਜੀ?
ਨਹੀਂ, ਚੱਪਲ ਪਾ ਕੇ ਬੋਲਾ ਜੀ, ਨੰਗੇ ਪੈਰ ਤਾਂ ਆਇਆ ਨਹੀਂ ਜਾਂਦਾ ਜੀ, 250 ਕਿਲੋਮੀਟਰ ਹੈ ਬੋਲਾ ਜੀ।